ਗੁਰੂਹਰਸਹਾਏ ਦਾ ਸਾਰਾ ਸ਼ਹਿਰ ਇੱਥੇ ਮੌਜੂਦ ਹੈ। ਜੋ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੈ, ਇਹ ਸ਼ਰੇਆਮ ਜਿਹੜੇ ਗੁੰਡੇ, ਇਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ, ਇਹਦਾ ਕਾਰਨ ਹੈ ਪ੍ਰਸ਼ਾਸਨ, ਇਹਦਾ ਕਾਰਨ ਹੈ ਇੱਥੋਂ ਦਾ ਵਿਧਾਇਕ, ਇੱਥੋਂ ਦਾ ਐਮਐਲਏ, ਜੋ ਗੂੜ੍ਹੀ ਨੀਂਦ, ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਮੈਂ ਗੱਲ ਕਰਾਂ ਪ੍ਰਸ਼ਾਸਨ ਦੀ ਤਾਂ ਡੀਐਸਪੀ ਸਾਹਿਬ ਬਿਨਾਂ ਕਿਸੇ ਗੱਲ ਸੁਣੇ ਤੋਂ ਐ ਭੱਜਦੇ ਹੋਏ, ਉਹਨਾਂ ਨੂੰ ਅਸੀਂ 24 ਘੰਟੇ ਦਾ ਸਮਾਂ ਦਿੱਤਾ ਕਿ ਜੇ 24 ਘੰਟੇ ਦੇ ਵਿੱਚ ਤੁਸੀਂ ਕੋਈ ਹੱਲ ਨਹੀਂ ਕਰਦੇ ਤਾਂ ਅਸੀਂ ਐਲਾਨ ਕਰਦੇ ਹਾਂ ਕਿ ਅਸੀਂ ਪੂਰਾ ਇੱਕ ਦਿਨ ਵਾਸਤੇ ਸਾਰੀ ਮਾਰਕੀਟ ਬੰਦ ਕਰਾਂਗੇ ਔਰ ਇੰਨਾ ਸੰਘਰਸ਼ ਵੱਡਾ ਵਿੱਢਾਂਗੇ ਕਿ ਤੁਹਾਨੂੰ ਵੀ ਜਵਾਬਦੇਹੀ ਹੋਊਗੀ ਕਿ ਤੁਸੀਂ ਇੱਥੇ ਆ ਕੇ ਹਾਲੇ ਤੱਕ ਬਿਆਨ ਨਹੀਂ ਲਏ। ਐਮਐਲਆਰ ਦੀ ਰਿਪੋਰਟ ਆ ਗਈ ਹੈ, ਬਿਆਨ ਲੈਣ ਵਾਸਤੇ ਉਹਨਾਂ ਨੂੰ ਹੁਣੇ ਕਹਿ ਰਹੇ ਹਾਂ ਤੇ ਐ ਭੱਜ ਰਹੇ ਹੈ ਆਪਣੀ ਜਵਾਬਦੇਹੀ ਤੋਂ ਕਿ ਜਵਾਬ ਨਾ ਦੇਣਾ ਪਵੇ। ਸਾਰਾ ਕੁਝ ਸ਼ਰੇਆਮ ਹੈ, ਸਭ ਕੁਝ ਨਜ਼ਰ ਆ ਰਿਹਾ ਹੈ। ਜੇ ਸਹੀ ਐਂਗਲਾਂ ਤੋਂ ਜਾਂਚ ਕਰਨਾ ਚਾਹੇ ਤਾਂ ਡੀਐਸਪੀ 24 ਘੰਟੇ ਦੇ ਵਿੱਚ ਵਿੱਚ ਅਪਰਾਧੀਆਂ ਨੂੰ ਫੜ ਕੇ ਜੇਲ੍ਹ 'ਚ ਦੇ ਸਕਦਾ ਹੈ।
ਸ਼ਰਮਾ ਜੀ, ਤੁਹਾਡੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ। ਸਟਾਰਟਿੰਗ ਦੇ ਵਿੱਚ ਭਗਵੰਤ ਮਾਨ ਦੇ ਸ਼ਬਦ ਹੁੰਦੇ ਸੀ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਹੈ ਨਹੀਂ, ਅਸੀਂ ਬਦਲਾਅ ਲੈ ਕੇ ਆਵਾਂਗੇ। ਆਹ ਬਦਲਾਅ ਲਿਆਂਦਾ ਜੀ?
ਦੇਖੋ, ਸਰਕਾਰਾਂ ਨੂੰ ਤਾਂ ਹਰ ਕੋਈ ਭੰਡ ਦਿੰਦਾ ਹੈ। ਮੈਂ ਕਹਿੰਦਾ ਇੱਥੇ ਭਗਵੰਤ ਮਾਨ ਥੋੜਾ ਕਰਾ ਰਿਹਾ, ਇੱਥੇ ਸਰਕਾਰ ਥੋੜਾ ਕਰਾ ਰਹੀ ਹੈ। ਸਰਕਾਰਾਂ ਨੇ ਨੁਮਾਇੰਦੇ ਚੁਣੇ ਹੈ, ਤੁਸੀਂ ਸਾਰਿਆਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਐਮਐਲਏ ਬਣਾਏ। ਇਹ ਐਮਐਲਏ ਦੀ ਜਵਾਬਦੇਹੀ ਹੈ। ਇੱਥੋਂ ਦਾ ਪ੍ਰਸ਼ਾਸਨ ਸੌਣ ਦਾ ਕਾਰਨ ਕੀ ਹੈ? ਤੁਹਾਡੇ ਮੇਰੇ ਵਰਗਾ ਬਣ ਜਾਵੇ ਇੱਥੋਂ ਦਾ ਐਮਐਲਏ, ਜੇ ਕੋਈ ਤੁਹਾਡਾ ਮੋਟਰਸਾਈਕਲ ਵੀ ਚੋਰੀ ਕਰ ਜੇ, ਕੋਈ ਸੂਈ ਵੀ ਚੋਰੀ ਕਰ ਜੇ ਤਾਂ ਕਿਹੋ। ਜਿਹੜੇ ਐਮਐਲਏ ਆਪਾਂ ਬਣਾਏ ਨੇ, ਤੁਸੀਂ ਦੇਖਿਆ ਅੱਜ ਤੱਕ ਸ਼ਹਿਰ 'ਚ ਗੇੜਾ ਤੱਕ ਨਹੀਂ ਲਾਇਆ, ਕਿਸੇ ਵਪਾਰੀ ਕੋਲ ਨਹੀਂ ਬੈਠੇ, ਕਿਸੇ ਦਾ ਦਰਦ ਤੱਕ ਨਹੀਂ ਸਮਝਿਆ। ਇਹ ਇਕੱਲਾ ਇੱਕ ਵਾਕਿਆ ਨਹੀਂ ਹੈ, ਕਈ ਵਾਕਿਆ ਹੋਏ ਹੈ, ਪਰ ਆਹ ਜਿਹੜਾ ਵਾਕਿਆ, ਜਿਹੜੀ ਦਰਿੰਦਗੀ ਭਰੀ ਜਿਹੜੀ ਘਟਨਾ ਹੋਈ ਹੈ, ਇਹ ਵਾਕਿਆ ਇੱਕ ਚਾਨਣਾ ਪਾ ਰਹੀ ਹੈ ਕਿ ਗੁਰੂਹਰਸਹਾਏ ਵਿੱਚ ਗੁੰਡਿਆਂ ਦਾ ਰਾਜ ਹੈ, ਨਾ ਕਿ ਕਿਸੇ ਅਫਸਰਸ਼ਾਹੀ ਦਾ ਤੇ ਨਾ ਹੀ ਕਿਸੇ ਮੁਲਾਜ਼ਮਾਂ ਦਾ ਇੱਥੇ ਰਹਿ ਗਿਆ, ਸਿਰਫ ਔਰ ਸਿਰਫ ਗੁੰਡਿਆਂ ਦਾ ਰਾਜ ਇੱਥੇ ਰਹਿ ਚੁੱਕਿਆ ਹੈ। ਇਹਨੂੰ ਖਾਤਮਾ ਕਰਨ ਵਾਸਤੇ ਅਸੀਂ ਸਾਰੇ ਵਪਾਰ ਮੰਡਲ ਵਾਲੇ ਔਰ ਪੂਰੇ ਸ਼ਹਿਰ ਨਿਵਾਸੀ ਇਹੀ ਬੇਨਤੀ ਕਰਦੇ ਹਾਂ ਕਿ 24 ਘੰਟੇ ਦਾ ਵਕਤ ਦਿੰਨੇ ਆ, ਅਪਰਾਧੀਆਂ ਨੂੰ ਫੜਿਆ ਜਾਵੇ। ਜੇ ਨਹੀਂ ਫੜਿਆ ਗਿਆ ਤਾਂ ਜਵਾਬਦੇਹੀ ਪ੍ਰਸ਼ਾਸਨ ਦੀ, ਡੀਐਸਪੀ ਸਾਹਿਬ ਦੀ, ਐਸਐਚਓ ਦੀ ਔਰ ਨਾਲ ਹੀ ਐਮਐਲਏ ਦੀ ਹੋਏਗੀ। ਸੋ ਬਹੁਤ ਹੀ ਜਲਦ ਅਸੀਂ ਇਹ ਆਪਣੀ ਐਪਲੀਕੇਸ਼ਨ ਜਿਹੜੀ ਹੈ ਅਲੱਗ-ਅਲੱਗ ਅਦਾਰਿਆਂ ਤੱਕ ਪਹੁੰਚਾ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਅਸੀਂ ਮਿਲਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਐਸਡੀਐਮ ਸਾਹਿਬ ਨੂੰ ਮਿਲਾਂਗੇ ਔਰ ਅਗਰ ਡੀਐਸਪੀ ਦੇ ਉੱਪਰ ਕੋਈ ਐਕਸ਼ਨ ਨਹੀਂ ਲੈਂਦਾ ਤਾਂ ਸਿੱਧੇ ਔਰ ਅਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਹੱਥ ਰਲੇ ਹੋਏ ਆ। ਤੁਸੀਂ ਇੱਕ ਮਹੀਨੇ ਵਾਸਤੇ ਐਮਐਲਏ ਦੀਪਕ ਸ਼ਰਮਾ ਬਣਾ ਕੇ ਵੇਖੋ, ਕੋਈ ਵਾਲ ਵੀ ਵਿੰਗਾ ਕਰ ਜੇ, ਕਿਸੇ ਅੱਖ ਵਾਲੇ ਪਾਸੇ ਵੀ ਝਾਕ ਜਾਵੇ ਤਾਂ ਤੁਸੀਂ ਕਿਹੋ। ਇਹ ਸਿਰਫ ਔਰ ਸਿਰਫ ਫੇਲੀਅਰ ਜਿਹੜਾ ਹੈ, ਇੱਥੋਂ ਦੇ ਵਿਧਾਇਕ ਦਾ, ਇੱਥੋਂ ਦੇ ਪ੍ਰਸ਼ਾਸਨ ਦਾ, ਕਿਉਂਕਿ ਆਪਸ ਦੇ ਵਿੱਚ ਮਿਲੇ ਹੋਏ ਆ, ਕਿਉਂਕਿ ਸੌਦੇਬਾਜ਼ੀਆਂ ਜੋ ਚੱਲਦੀਆਂ, ਹਰ ਕੋਈ ਬੰਦਾ ਜਿਹੜਾ ਅਫਸਰ ਆਉਂਦਾ ਲੈ ਦੇ ਕੇ ਲੱਗਦਾ ਹੈ ਤੇ ਕੰਮ ਕੀ ਕਰਨਗੇ? ਇਹ ਤੁਹਾਡੀ ਮੇਰੀ ਕਿੱਥੇ ਰੱਖਿਆ ਕਰਨਗੇ? ਤਾਂ ਜੋ ਇਹਨਾਂ ਨੂੰ ਮਹੀਨੇ ਦਾ ਮਹੀਨੇ ਹਫਤਾ ਮਿਲ ਰਿਹਾ, ਚਾਹੇ ਨਸ਼ੇ ਵਾਲੇ ਸੌਦਾਗਰ ਹੋਣ, ਚਾਹੇ ਸੌਦੇ ਵਾਲੇ ਹੋਣ, ਚਾਹੇ ਜਿਹੜੇ ਚਿੱਟਾ ਵੇਚਦੇ ਵਾਲੇ ਉਹ ਵਾਲੇ ਹੋਣ, ਚਾਹੇ ਇੱਥੇ ਜਿਹੜਾ ਸੌਦਾਬਾਜ਼ੀ ਹੋ ਰਿਹਾ, ਜਾਂ ਇੱਥੇ ਜਿਹੜਾ ਰੇਤ ਮਾਫੀਆ ਚੱਲ ਰਿਹਾ, ਇੱਥੇ ਜਿਹੜਾ ਹੋਰ ਪੁੱਠੇ ਸਿੱਧੇ ਜਿੰਨੇ ਕੰਮ ਚੱਲ ਰਹੇ ਆ, ਸਾਰੇ ਦੇ ਸਾਰੇ ਲੋਕ ਪ੍ਰਸ਼ਾਸਨ ਨਾਲ ਕਿਤੇ ਨਾ ਕਿਤੇ ਮਿਲੀ ਭੁਗਤ ਦੇ ਕਾਰਨ ਹੀ ਹੋ ਰਿਹਾ।
ਦੁਕਾਨਦਾਰ ਨੂੰ ਨਹੀਂ ਪਤਾ ਹੁੰਦਾ ਕਿ ਸਵੇਰੇ ਦੁਕਾਨ ਦੇ ਸ਼ਟਰ ਟੁੱਟੇ ਹੋਣੇ ਆ ਜਾਂ ਕੰਧ ਪਾਟੀ ਹੋਣੀ। ਕੱਲ ਤੇ ਸ਼ਰੇਆਮ 9 ਵਜੇ ਹਮਲਾ ਹੋ ਗਿਆ, 7 ਬੰਦੇ ਆਏ, ਹਮਲਾ ਕਰਕੇ ਭੱਜ ਗਏ। ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਸਹਿਯੋਗ ਮਿਲ ਰਿਹਾ?
ਬੇਨਤੀ ਹੈ ਜੀ, ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲ ਰਿਹਾ। ਪੁਲਿਸ ਪ੍ਰਸ਼ਾਸਨ ਨੇ ਰਾਤ ਦਾ ਇੱਕ ਵਾਰੀ ਗੇੜਾ ਵੀ ਨਹੀਂ ਮਾਰਿਆ। ਅਸੀਂ ਹੁਣ ਇਕੱਠੇ ਹੋ ਕੇ ਵਪਾਰ ਮੰਡਲ ਸਾਰਾ ਡਿਪਟੀ ਸਾਹਿਬ ਕੋਲ ਗਏ ਸੀ। ਡਿਪਟੀ ਸਾਹਿਬ ਨੂੰ ਮੌਕੇ ਤੇ ਲੈ ਕੇ ਆਏ ਹਾਂ। ਡਿਪਟੀ ਸਾਹਿਬ ਨੇ ਥੋੜੀ ਬਹੁਤੀ ਮੂਵੀ ਦੇਖੀਆਂ ਨੇ, ਫੁਟੇਜ ਕੱਢ ਕੇ ਕੈਮਰੇ ਦੀਆਂ। ਕੋਈ ਐਡਾ ਵੱਡਾ ਵਧੀਆ ਉਹਨਾਂ ਦਾ ਰਿਸਪੌਂਸ ਨਹੀਂ ਸਾਨੂੰ ਮਿਲਿਆ, ਨਾ ਉਹਨਾਂ ਦਾ ਸਾਨੂੰ ਰਿਸਪੌਂਸ ਮਿਲਿਆ। ਤੇ ਅਸੀਂ ਉਹਨਾਂ ਨੂੰ ਉਲਟਾ ਇਹ ਗੱਲ ਕਹੀਏ ਵੀ ਜਾਂ ਤਾਂ ਤੁਸੀਂ ਇਹਦਾ 24 ਘੰਟੇ 'ਚ ਹੱਲ ਕਰੋ, ਨਹੀਂ ਤਾਂ ਅਸੀਂ ਭਾਈ ਵਪਾਰ ਮੰਡਲ ਸਾਰਾ ਇਕੱਠਾ ਹੋ ਕੇ ਤੇ ਆਪਦਾ ਵਪਾਰ ਬੰਦ ਕਰਕੇ ਤੇ ਚਾਬੀਆਂ ਤੁਹਾਡੇ ਟੇਬਲ 'ਤੇ ਸੁੱਟ ਦਾਂਗੇ। ਅਸੀਂ ਓਨਾ ਚਿਰ ਵਪਾਰ ਨਹੀਂ ਕਰਾਂਗੇ ਜਿੰਨੇ ਚਿਰ ਅਸੀਂ ਸੇਫ ਨਹੀਂ, ਸਾਡੇ ਬੱਚੇ ਸੇਫ ਨਹੀਂ। ਅਸੀਂ ਇਹਨਾਂ ਪੈਸਿਆਂ ਨੂੰ ਕੀ ਕਰਨਾ ਹੈ? ਡਿਪਟੀ ਸਾਹਿਬ ਨੇ ਕਿਹਾ ਜੀ ਮੈਨੂੰ ਆਪਦਾ ਕੰਮ ਕਰਨ ਦਿਓ, ਉਹ ਤੁਹਾਡੀ ਮਰਜ਼ੀ, ਜੋ ਮਰਜ਼ੀ ਕਰੋ। ਡਿਪਟੀ।